ਉਦੋਂ ਹੁੰਦਾ ਹੀ ਕਹਿੰਦਾ ਇੱਧਰ ਆਇਆ ਨਹੀਂ ਤੇਰੇ ਮਾਰ ਦੇ ਨਾ ਮਾਂ ਮੇਟਰ ਮੰਮੀ ਡਾੜੀਂ ਕੀ ਕਹਿੰਦਾ ਸੀ ਕਹਿੰਦਾ ਇੱਧਰ ਆਇਆ ਨਹੀਂ ਤੇਰੇ ਤੇਰੇ ਮੰਮੀ ਡੈਡੀ ਨੂੰ ਮਾਰ ਦੇ ਵਾਈ ਗਾਣਾ ਸੋਸ਼ਕਾਰ ਦੇਖੋ ਡਾੜੇ ਬੱਚਾ ਹੋ ਜੇਗੇ ਹੋ ਜੇਗੇ ਕੀ ਕਰੀਏ ਅਸੀਂ ਸ਼ੁਕਲ ਲਾਈਟ ਤੇ ਕਾਲਿੰਗ ਇਸ ਦੇ ਵਿੱਚ ਕਿਹੜੇ ਮੁੰਡੇ ਦੇ ਦਿੱਤ ਨੂੰ ਮਾਰਦੇ ਨੇ ਉਹ ਬੰਦੇ ਕਿਹੜੀ ਗੱਡੀ ਦੇ ਵਿੱਚ ਸੀ ਉਹ ਬੰਦੇ ਨੂੰ ਮਾਰਦਾ ਹੈ ਮਾਰਦਾ ਤੂੰ ਗਿਆ ਘਤ ਤੂੰ ਬਾਹਰੋਂ ਉਹ ਤੂੰ ਅਰੇ ਬੇਡਾ ਤਾਦਾ ਉਹ ਬੋਤ ਦੱਸ ਰਿਹਾ ਬੰਦੇ ਨੂੰ ਕਿ ਤੇਰਾ ਨੰਬਰ ਉਹਦਾ ਤਾਂ ਪੈਦਾ ਨਾ ਹੁੰਦਾ ਉਹ ਪਾਪਾ ਦਾ ਨੰਬਰ ਪਤਾ ਮੈਨੂੰ ਕੁਛ ਨਹੀਂ ਉਹ ਇੱਕ ਤਰ੍ਹਾਂ ਕਰੋ ਘਬਰਾ ਗਿਆ ਘਬਰਾ ਗਿਆ ਜਿਆਦਾ ਐ ਵੀ ਦੀ ਬੱਚਾ ਜੋ ਦੱਸ ਰਿਹਾ ਵਾ ਨਾ ਬੱਚਾ ਕਹਿੰਦਾ ਕਿ ਮੈਨੂੰ ਪਿਸਤਲ ਦਿਖਾਇਆ ਉੱਥੇ ਦੋ ਆ ਵੀਰਾਂ ਨੇ ਦੋ ਬੰਦਿਆਂ ਨੇ ਮੂੰਹ ਟੱਕੇ ਸੀਗੇ ਗੱਡੀ 'ਚ ਸੀਗੇ ਪਿਸਤਲ ਦਿਖਾਇਆ ਵੀ ਕੀ ਕਰਕੇ ਮੰਮੀ ਹੋਣਾ ਮੈਂ ਕਿ ਚੱਲ ਠੀਕ ਹੈ ਆ ਜਾਂਦਾ ਵਾ ਭਾਈ ਸਾਰੇ ਇੱਥੇ ਆ ਜਮਾ ਮੈਂ ਰੋਲ ਲੱਗਣ ਕਰਕੇ ਨਹੀਂ ਭਲੀ ਇਹ ਬਿਲਿਗਲ ਵਾਧੂ ਆ ਗਿਆ ਸਾਰੇ ਏਸੀ ਡੀ ਵੀਡੀਓ ਸੀ ਕਟਵਾਈ ਆ ਦੇਖੋ ਬਾਬਾ ਅੱਛਾ ਇਹ ਬੋਰਡਾਂ ਨੇ ਭੇਜਿਆ ਨਾਲ ਇਹ ਸਾਰੇ ਦਸਤਾ ਲਿਫਟ ਲੈ ਲੈ ਆ ਇਹ ਵੀਡੀਓ ਆ ਗਈ ਆ ਇਹ ਮੈਂ ਵੇਖੀ ਆ ਹੋਰ ਵੀਡੀਓ ਇੱਕ ਆ ਵੀ ਬੱਚੇ ਦੀ ਵੀਡੀਓ ਆ ਗਈ ਇਹ ਦੋ ਵੀਡੀਓ ਆਈਆਂ ਹਨਾ ਦੋ ਵੀਡੀਓ ਆਈਆਂ ਹਨਾ ਹਾਂਜੀ ਹਾਂਜੀ ਇਹ ਏ ਬਾਕੀ ਹੀ ਗਰੁੱਪਾਂ 'ਚ ਪਾਉਂਦੇ ਤਨ ਤਾਨੂੰ ਉਥੋਂ ਆਜੋ ਆਜੋ ਜੀ ਤੁਹਾਡੇ ਨਾਲ ਮੈਂ ਐਗਰੀ ਵੀਡੀਓ ਮੈਂ ਤੁਹਾਡਾ ਲੈ ਕੇ ਆ ਆ ਵੀ ਆ ਮੇਰੀਆਂ ਵੀਡੀਓ ਵੀ ਆਈਆਂ ਮੈਂ ਮੈਨੂੰ ਬੋਲੀਆਂ ਹੈ ਪਰ ਇਹ ਬੱਚਾ ਠੂਠਕਾ ਤੋਂ ਮਾਰੂਗਾ ਹੈ ਬੱਚਾ ਠੂਠਕਾ ਮਾਰੂਗਾ ਇਹੋ ਕੱਲ ਸੋਚਦੇ ਕਿ ਇਹਨੂੰ ਕਿਸੇ ਨੇ ਮੰਨ ਲਓ ਇਹਨੂੰ ਕਿਸੇ ਨੇ ਮੰਨ ਲਓ ਡਰਾਇਆ ਤੱਕਾਇਆ ਤੁਹਾਨੂੰ ਤਾਂ ਮੈਂ ਕਹਾਂ ਤੁਹਾਨੂੰ ਨੰਬਰ ਦੱਸਦਾ ਮਾਪਿਓ ਆਪਣੇ ਦਾ ਨਹੀਂ ਦੱਸਿਆ ਨਹੀਂ ਦੱਸਿਆ ਨੰਬਰ ਨਹੀਂ ਦੱਸਿਆ ਨਾਮ ਲਖਦਾ ਕੁਝ ਨਹੀਂ ਦੱਸਿਆ 10 ਸਾਲ ਦਾ ਬੱਚਾ 10 ਸਾਲ ਦਾ ਬੱਚਾ ਨਹੀਂ ਛੋਟਾ ਨਹੀਂ ਦੱਸ ਇਹ ਸੋਚਦੇ ਛੋਟਾ ਨਹੀਂ ਦੱਸ ਬੱਚਾ ਤੁਹਾਨੂੰ ਇਹ ਦੱਸ ਇਹਨੂੰ ਪਿਆਰ ਨਾਲ ਮਾਦਦ ਕੀ ਕਰੀ ਜੋ ਕੋਈ ਨਹੀਂ ਜੀਂਦਾ ਮੀਲਾ ਮੀਲਾ ਕੋਈ ਨਹੀਂ ਗਿੰਦਾ ਕੋਈ ਚੱਲ ਬੱਚਾ ਚੁੱਪ ਕਰ ਮम्मा ਵੇਦਰ ਲੱਗੇ ਚੁੱਪ ਕਰ ਇਹਨੂੰ ਟੈਗ ਇਹ ਵੀਰ ਜੀ ਨੇ ਘਰ ਵਾਲੇ ਇਹ ਵੀਰ ਇਹਨਾਂ ਦੇ ਡੈਡ ਵਾ ਇੱਥੇ ਦਦੇਰ ਸਾਹਿਬ ਬਾਬਾ ਬਸਾਕ ਸਿੰਘ ਦਾ ਪਿੰਡ ਵਾ ਉੱਥੇ ਬੱਚਾ ਤੁਰਿਆ ਹੁੰਦਾ ਸੀ ਸ਼ਾਮਾਂ ਦਾ ਮਤਲਬ ਕਿ 7 ਵਜੇ ਦਾ ਟਾਈਮ ਵੀ ਹਨੇਰਾ ਹੋਣ ਵਾਲਾ ਸੀ। ਇਸ ਬੱਚੇ ਨੇ ਜਿਵੇਂ ਤੁਸੀਂ ਕਹਿਆ ਲਿਫਟ ਲੈ ਲੈ ਆ ਰਿਹਾ ਪਤਾ ਨਹੀਂ ਹੁਣ ਇਹ ਤੇ ਰੱਬ ਜਾਣਦਾ ਜੇ ਬੱਚਾ ਇਸ ਬੱਚੇ ਨੇ ਲਿਫਟ ਲਈ ਇਹਨਾਂ ਤੋਂ। ਇਹਨਾਂ ਤੋਂ ਲਿਫਟ ਲਈ ਆ। ਇਹਨਾਂ ਨੂੰ ਕਹਿਣਾ ਕਿ ਮੈਂ ਆਨੰਦਪੁਰ ਸਾਹਿਬ ਜਾਣਾ। ਠੀਕ ਹੈ। ਠੀਕ ਹੈ ਜੀ। ਆ ਦੱਸਿਓ ਕੀ ਕਹਿ ਰਹੇ? ਆਹ ਦੱਸਿਓ ਉਥੇ ਕਮਰੇ ਮੰਡੇ ਕੀ ਅੱਜ ਕਮਰੇ ਮੈਨਲੇ ਉਥੇ ਫਰੀ ਵੀ ਉਥੇ ਜਾਣਾ ਹੁੰਦਾ ਮੈਂ ਨੰਦਪੁਰ ਸਾਹਿਬ ਨੰਦਪੁਰ ਸਾਹਿਬ ਨੰਦਪੁਰ ਸਾਹਿਬ ਆਪਣੇ ਮਾਂ-ਪੁੱਤ ਨੂੰ ਨਹੀਂ ਆਪਣਾ ਜਾਂਦਾ ਹੱਸਾ ਤੇ ਤੂੰ ਪੁੱਤ ਪਿੰਡ ਦਾ ਤੇ ਪਤਾ ਹੈਗਾ ਦਿੰਦਾਂ ਰੁੜਿਆ ਸੁਣਦੇ ਗੱਲੀ ਕੋਈ ਚੱਕਰ ਜੂ ਤੈਨੂੰ ਤੈਨੂੰ ਪਤਾ ਹੋਵੇਗਾ ਤੂੰ ਕੀ ਅਸੀ ਕਰਦੇ ਤੂੰ ਤੇ ਮम्मी ਆਪਣੇ ਨੂੰ ਕਹਿੰਨਾ ਮੈਂ ਡਰਦੀ ਬਣ ਜਲੇ ਨਾ ਤੂੰ ਬੁੱਧ ਬੁੱਧ ਨਾਲ ਕੁੰਬ ਉੱਤ ਕਰੀਂ ਮੈਨੂੰ ਤੇ ਫੇਰ ਤੂੰ ਬੁੱਧ ਸੈਂ ਨੰਬਰ ਤੇ ਚਾਹੇ ਨੇ ਆਂ ਕਦੀ ਵੀ ਵੀਡੀਓ ਵੇਖਣਾ ਨਾ ਨਾ ਤਾਂ ਕੋਈ ਨਹੀਂ ਤੇ ਦੱਸਦੇ ਦਿਲ ਮਾ ਪਤਾ ਨਹੀਂ ਇਤਰਾ ਕਰ ਦਿੱਤੇ ਹੈ ਇਹ ਤਾਂ ਚੇਤਾ ਪਰ ਰਹਿਣਾ ਨਹੀਂ ਮੈਨੂੰ ਮਮੀ ਡੈਡੀ ਦਾ ਮੈਨੂੰ ਪਤਾ ਤੱਕ ਨਹੀਂ ਇਹ ਵੀ ਮੇਰੇ ਪੁੱਤਰਾਂ ਦਾ ਮੈਂ ਕੋਦੋਂ ਨਹੀਂ ਵੇਖਿਆ ਦਰਗਾ ਬੱਜਾਂ ਦਾ ਨਹੀਂ ਗਿਆ ਇਹ ਆਪਣੇ ਨਾਂ ਤੱਕ ਰੱਖਣੀ ਇਹ ਵੀ ਉਗਰਦੀਆਂ ਪਿੰਡੋਂ ਆਪਣੇ ਨਾਂ ਤੱਕ ਤਾਂ ਨਹੀਂ ਪਤਾ ਫਿਰ ਇਹਨੂੰ ਮੈਨੂੰ ਦੱਸਿਆ ਜਾਂਦਾ ਵੀ ਮੇਰਾ ਜਈਏ ਤੇ ਨਾਂ ਪੈਂਦਾ ਤੇ ਮੁੜ ਕੇ ਕਰਦਾ ਕਰਦਾ ਹੌਲੀ ਹੌਲੀ ਕਰਕੇ ਜਿਵੇਂ ਰਾਤ ਰਾਤ ਮਰਜੀ ਪਾਪ ਹੀ ਹਾਂਜੀ ਤੈਨੂੰ ਮੈਂ ਕੋਈ ਕੋਹ ਨਹੀਂ ਆਂਦਾ ਇਥੇ ਆਂਦਾ ਮੈਂ ਕਿਤੇ ਨਹੀਂ ਜਾਣਾ ਮੈਂ ਤੁਹਾਡੇ ਕੋਲ ਰਹਿਣਾ ਬੱਬਲ ਆ ਗੂ ਲੱਭਣ ਤੇ ਪੀ ਜਾਣਾ ਤੇ ਆਪਾਂ ਇੰਨਾ ਵਧੀਆ ਕਰਦੀ ਹੈ ਨਾ ਤਰੀਗਾ ਜੇ ਪੈ ਪੈ ਰੋਦੇ ਵਿਚਾਰੇ ਰੇ ਮੈਂ ਸਾਨੂੰ ਰੋਣੇ ਵਿਚਾਰੇ ਨੇ ਹਨਾ ਨਾਲ ਬੰਦ ਕਰਕੇ ਆਪਣੀ ਛੱਤ ਦਾ ਉਹਦਾ ਬੰਦ ਕਰਕੇ ਪਿੰਡ ਪਹੁੰਚੀ ਹੈ ਨਾ ਪਾਈ ਜੋ ਮੈਂ ਤਾਲ ਤਾਲ ਮੈਂ ਗੁਰੂ ਬਿਆਸ ਸੋਣੀ ਦਾ ਲਵੀ ਜੂਨਰ ਦਾ ਅੱਛਾ ਸਹੀ ਨਹੀਂ ਬਾਬੇ ਦੀ ਜਦੋਂ ਲੈ ਗਈ ਉਹਦਾ ਮਦਦ ਕਰਦੇ ਆ ਹਾਂਜੀ ਜਿਵੇਂ ਇਹ ਤੋੜ ਕਿਹਨੂੰ ਰੱਖਿਆ ਪਾਵੇ ਦਿੱਤਾ ਇਹ ਰੱਖਿਆ ਪਾਵੇ ਦਿੱਤਾ ਮੈਂ ਤਾਂ ਰੋ ਰੋ ਜਦੋਂ ਕੋਈ ਨਾ ਬਈ ਫਸਾਂ ਨੂੰ ਵੀ ਨਹੀਂ ਦੱਸਿਆ ਰੋ ਰੋ ਕੇ ਵੀ ਮੇਰਾ ਇਹ ਬੰਨ ਨੂੰ ਤਪਕਾ ਮਾਰੇ ਮੈਂ ਤਾਂ ਬੱਚਾ ਆਪਣਾ ਸਾਹ ਨਹੀਂ ਸਕਦਾ ਹਾਂਜੀ ਅਭੀ ਇਹਨੂੰ ਲੈ ਗਈ ਕਿਹਦਾ ਸਾਹਮਣਾ ਫਰਜ ਬੰਦਾ ਪਾ ਕੇ ਦੇ ਹੁਸਨ ਨੇ ਭੱਜਿਆ ਭਾਈ ਅੱਜ ਬਹੁਤ ਇਹਦੇ ਭਲਾ ਹੋਵੇ ਵੀਰ ਜੀ ਹੋਣਾ ਦਾ ਅੱਜ ਇਤਫਾਕ ਦੀ ਗੱਲ ਹੈ ਕਿ ਇਹਨਾਂ ਦੇ ਪੋਤਰੇ ਦਾ ਜਨਮ ਦਿਨ ਸੀਗਾ ਠੀਕ ਹੈ ਜਨਮ ਦਿਨ ਵਾਸਤੇ ਉਹ ਬਾਜ਼ਾਰ ਕੁਝ ਮਿਰਸਾਨਾ ਲੈਣ ਗਿਆ ਸੀਗੇ ਤੇ ਇਹਨਾਂ ਨੂੰ ਬੱਚਾ ਮਿਲ ਗਿਆ ਤੇ 7 ਵਜੇ ਮਿਲ ਗਿਆ ਜੇ ਹਨੇਰਾ ਹੋ ਜਾਂਦਾ ਅੱਧਾ ਘੰਟਾ ਹੋਰ ਵੱਧ ਹੋ ਜਾਂਦਾ ਤੇ ਬੱਚੇ ਨੇ ਪਤਾ ਨਹੀਂ ਕਿੱਧਰ ਤੋਂ ਕਿੱਧਰ ਚਲ ਜਣਾ ਠੀਕ ਹੈ ਜੀ ਉਹ ਜਿਹਦੇ ਹੱਥ ਲੱਗਦੇ ਨੇ ਮੈਂ ਵੀਰੇ ਗੁਜਰਾ ਕੋਲ ਦਿੱਤੀ ਮੈਂ ਜਾਂਦਾ ਰਹਿਣਾ ਗੁਜਰਾਵਰ ਹਾਂ ਸੀ ਵੀ ਡਰਦੇ ਸੀ ਵੀ ਬੱਚੇ ਦੇ ਕਿਸੇ ਦੇ ਹੱਥ ਨਾ ਲੱਗਦੇ ਨਾ ਆ ਜੇ ਬੱਚਾ ਹਾਂ ਜੀ ਉਗੀ ਡਾਰਾ ਇਹ ਪਤਾ ਪਾਪੂ ਨੂੰ ਦਬਕਾ ਕੋਲ ਮੈਂ ਇਦਾਂ ਹੁੰਦਾ ਇਦਾਂ ਦੀ ਇਹਨਾਂ ਦੀ ਹਾਲਤ ਆ ਐਫੇ ਸਾਰਾ ਇਹਨਾਂ ਕੋਲ ਹਾਂਜੀ ਟੈਗ ਇਹਨਾਂ ਨੂੰ ਆਲਰੇਡੀ ਹੋਇਆ ਹੋਇਆ ਵਾ ਇਹ ਤਾਂ ਬਿਲਕੁਲ ਖਲੋਗੇ ਜੀ ਤੇ ਇਥੋਂ ਦਵਾਈ ਲੈਣ ਆਏ ਨੇ ਇਹਨਾਂ ਨੂੰ ਗੁਨਾਲ ਬੋਸ ਵੀਰ ਨਾਲ ਕੀ ਕੋਈ ਛੱਡਿਆ ਪੰਡਾਲ ਕਰਾ ਕੇ ਲਾ ਕੇ ਇਹਨਾਂ ਨੂੰ ਰਾਜ ਨੇ ਬੱਚੇ ਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਨਹੀਂ ਜੀ ਇਹਦੇ ਪੈਲੀ ਦੀ ਬੈਕਾਂ ਨਹੀਂ ਦਾ ਪੈੱਕ ਬੈਕਾਂ ਬੈਨ ਵੀ ਬਣਾਉਂਦੀ ਰਹੇ ਹੁਣ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਬੱਚੇ ਦੀ ਪੁਰਾਣੀ ਰਿਕਾਰਡ ਪੁਰਾਣੀ ਹਿਸੀਦਤ ਮੈਨੂੰ ਪਤਾ ਨਹੀਂ ਆ ਹਰ ਬੱਚਾ ਤੁਹਾਡਾ ਅੱਜ ਦੀ ਡੇਟ ਦੇ ਵਿੱਚ ਥੋੜਾ ਇਹਨਾਂ ਡਿਸਟਰਬ ਹੋ ਗਿਆ ਅੱਜ ਬਹੁਤ ਜ਼ਿਆਦਾ ਤੇ ਤੁਸੀਂ ਇਹ ਕੰਮ ਕਰਿਓ ਵੀਰੇ ਚਲੋ ਇਹਦੇ ਭੈਣ ਹੋਣਾ ਨਹੀਂ ਕਰਨਾ ਨਹੀਂ ਤੁਸੀਂ ਇਹ ਕੰਮ ਕਰਿਓ ਕੱਲ ਨੂੰ ਜਿਵੇਂ ਬੱਚੇ ਨੇ ਅੱਜ ਸਟੈਪ ਹੋ ਸਕਦਾ ਆਪ ਪੁੱਟ ਲਿਆ ਹੋਵੇ ਬਿਲਕੁਲ ਬਿਲਕੁਲ ਠੀਕ ਹੈ ਜੀ ਆਪਾਂ ਕਹਿ ਰਹੇ ਆ ਕਿ ਬੱਚੇ ਦਾ ਕਿਡਨਾਪ ਹੋਇਆ ਹੋ ਸਕਦਾ ਬੱਚ ਨੇ ਆਪ ਸਟੈਪ ਪੁੱਟ ਲਿਆ ਹੋਵੇ ਫੇ ਰੱਬ ਨਾ ਕਰੇ ਕੱਲ ਨੂੰ ਕੀਤੇ ਇਹੋ ਜਿਹਾ ਸਟੈਪ ਫੇਰ ਰਿਪੋਰਟ ਲਵੇ ਇਹਦਾ ਤੁਸੀਂ ਇੱਥੇ ਇਹਦਾ ਐਡਰੈਸ ਲਿਖ ਦਿਓ ਮੋਬਾਈਲ ਨੰਬਰ ਮੋਬਾਈਲ ਨੰਬਰ ਐਡਰੈਸ ਟੈਟੂ ਬਣਵਾ ਦਿਓ ਟੈਟੂ ਬਣਵਾ ਲਿਓ ਇੱਥੇ ਨਾ ਬਣਵਾਇਓ ਇੱਥੇ ਨਾ ਬਣਾਈਏ ਯਾਰ ਲੋਕ ਦੇਖਦੇ ਨਹੀਂ ਆ ਇੱਥੇ ਜਾਂ ਇੱਥੇ ਬਣਵਾ ਦੇ ਜਿਹੜਾ ਮਨ ਇੱਥੇ ਬਣਾਇਓ ਇੱਥੇ ਬਣਾਇਓ ਜੇਕਰ ਅੱਜ ਇਹਨੇ ਸਟੈਪ ਪੁੱਟ ਲਿਆ ਕਿਉਂਕਿ ਆਪਾਂ ਕਹਿ ਰਹੇ ਆ ਕਿ ਸਟੈਪ ਹੀ ਪੁੱਟਿਆ ਲੱ ਪਰ ਬੱਚਾ ਦੋ ਆਪਾਂ ਨੂੰ ਇਹੋ ਲੱਗਦਾ ਹਾਂ ਕਿ ਜੇ ਇਹ ਕਿਸੇ ਨੂੰ ਬੰਦੂਕਾ ਰੱਖਦਾ ਕੋਈ ਇਹਨੂੰ ਘਟਨਾਕਦਾ ਨਹੀਂ ਛੱਡ ਕਿੰਨੀ ਜਾਂਦਾ ਤੇ ਆਪਣੇ ਦਾ ਡੇਟਾ ਮਿੱਥਿਆ ਹੋਣਾ ਵੀ ਮੈਂ ਫਲਾਣ ਜਗ੍ਹਾ ਪਹੁੰਚਣ ਵਾਲੇ ਫਲਾਣਾਂ ਹਾਂ ਹਾਂਜੀ ਕਰੋ ਇਹ ਤੁਹਾਨੂੰ ਬੱਚੇ ਨੂੰ ਪਤਾ ਕਿਉਂਕਿ ਅਸੀਂ ਆਪਾਂ ਇਹਦੇ ਦੋ ਪਹਿਲੂ ਆ ਜਾਂ ਤੇ ਹੋ ਸਕਦਾ ਕਿਡਨਾਪ ਹੋਇਆ ਹੋਵੇ ਅਗਲਾ ਡਰ ਗਿਆ ਹੋਗਾ ਪਰ ਗੁਰਦੌਰ ਉਹ ਵੀ ਬਾਈ ਤੇ ਸਿੱਸੀ ਦੀ ਛਾਏ ਹਾਂਜੀ ਉਥੋਂ ਥੁਰ ਕੇ ਆਇਆ ਨਾ ਕਿ ਅੱਗੇ ਗਿਆ ਲੰਬੇ ਪਿੱਛੇ ਗਿਆ ਨਹੀਂ ਨਹੀਂ ਪਰ ਬੱਚੇ ਜਿਹੜੀ ਟਰਾਲੀ ਦੇ ਉੱਪਰ ਬੈਠਾ ਚਲਿਆ ਮਹਿੰਦਰ ਫੜ ਕੇ ਬੈਠਾ ਬਿਨਾ ਬਣ ਤੋਂ ਬੱਚਾ ਨਹੀਂ ਬੈਠਦਾ ਮੈਂ ਨਹੀਂ ਬੈਠ ਸਕਦਾ ਜਦ ਤੱਕ ਉਹ ਟਰਾਲੀ ਆ ਕੀ ਕਹਿੰਦਾ ਪੈਣੀ ਗੱਲ ਹੋਈ ਉਹ ਵੀ ਕਹਿੰਦਾ ਵਾ ਵੀ ਮੈਨੂੰ ਨਿਹੱਤ ਦੇ ਦਿੱਤਾ ਅੱਛਾ ਟਰਾਲੀ ਵਾਲਾ ਮਿਲਿਆ ਵਾ ਹਾਂ ਤੇ ਤੇ ਬਸ ਜੀ ਉਹਨੂੰ ਲੱਭ ਕੇ ਉਹਨੂੰ ਪੁੱਛਿਆ ਕੰਨਾ ਮੈਨੂੰ ਖਾਦ ਦਿੱਤਾ ਮੈਂ ਮੰਡੀ ਜਾਣਾ ਸੀ ਤੇ ਮੰਡੀ ਦੇ ਮੋੜ ਤੇ ਉੱਤਰ ਗਿਆ ਮੈਨੂੰ ਤੇ ਫਿਰ ਤੇ 100% ਢੇ ਹੋਈ ਗੱਲ ਆ ਕਿ ਬੱਚਾ ਹੱਥ ਦੇ ਦੇ ਕੇ ਆਇਆ ਹੱਥ ਦੇ ਦੇ ਕੇ ਆਇਆ ਜੋ ਇਹ ਜੋ ਅਸੀਂ ਵੀ ਇਹੋ ਗੱਲ ਕਹਿ ਰਹੇ ਹਾਂ ਵੀ ਟਰਾਲੀ ਵਾਲਾ ਆਪਾਂ ਲੱਭੀਏ ਜਿਹੜੇ ਗੁਰਦਰ ਦੇ ਬਾਬਾ ਜੀ ਆ ਉਹਨਾਂ ਨੇ ਲੱਭਿਆ ਹਾਂਜੀ ਵੀ ਉਹਨਾਂ ਦੇ ਪਿੰਡ ਦਾ ਸੀ ਤੇ ਉਹਨਾਂ ਨੇ ਪਛਾਣ ਲਈ ਭਾਈ ਗੱਲ ਬੜੀ ਤਗੜੀ ਸੀਗੀ ਉਹ ਕਹਿੰਦਾ ਵੀ ਟਰਾਲੀ ਵਾਲਾ ਕਹਿੰਦਾ ਮੈਨੂੰ ਜਿਹੜਾ ਟਰਾਲੀ ਤੇ ਬੈਠਾ ਵਾ ਹੱਥ ਫੜ ਕੇ ਬੈਠਾ ਹਾਂਜੀ ਹਾਂਜੀ ਹੱਥ ਫੜ ਕੇ ਬੈਠਾ ਮੈਂ ਵੀ ਇਹਨੂੰ ਪੁੱਛਿਆ ਵਾ ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ ਮੈਨੂੰ ਵੀਡੀਓ ਭੇਜ ਤੀ ਗੁਰਦਰ ਸਾਹਿਬ ਤੋਂ ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ ਤੂੰ ਕਹਿੰਦਾ ਮੈਨੂੰ ਕਿਡਨੈਪ ਕੀਤਾ ਕਿਸੇ ਨੇ ਗੱਡੀ 'ਚ ਪਟਾਇਆ ਕਹਿੰਦਾ ਨਹੀਂ ਬਾਅਦ ਇਹ ਬੱਚਾ ਕਿਉਂ ਬੰਦੂਕਾਂ ਦੀਆਂ ਗੱਲਾਂ ਕਰ ਰਿਹਾ ਐਡਾ ਛੋਟਾ ਵਾ ਥੋੜਾ ਇਹ ਨਾ ਜੋ ਡਿਸਟਰਬ ਹੋਇਆ ਹੋਵੇ ਆਜਿਕੇ ਮੋਬਾਈਲਾਂ ਦੇ ਦੇਖ ਕੇ ਹਾਂ ਹੋ ਸਕਦਾ ਕਿ ਪਹਿਨੇ ਗੇਮ ਗੁੰਮਤ ਨਹੀਂ ਜਾਂਦੀ ਦਿੰਦਾ ਇਹ ਫੋਨ ਇਹ ਤਾਂ ਮੇਰਾ ਨੇ ਖੇਡਣਾ ਨਹੀਂ ਛੱਡਦਾ ਮੈਂ ਜਾਣਾਂ ਨਹੀਂ ਕਿਤੇ ਵੀ ਜਾਂਦਾ ਪਹਿਲੇ ਵੀ ਗੁਰਦਾਰੇ ਕਰਨ ਲਿਆ ਸ਼ਰਾਰਤਾਂ ਮੇਰੇ ਪਾਪਾ ਨੇ ਕਿਹਾ ਵੀ ਆਗੇ ਬਹਿ ਜਾ ਲਪਕਾ ਮਾਰਿਆ ਇਹਨੂੰ ਮੇਰੇ ਪਾਪਾ ਨੇ ਉਹਨੇ ਮਾਇੰਡ ਕੀ ਆਇਆ ਗੇਮਾਂ ਸਭ ਟੰਗੀਆਂ ਤੂੰ ਆਜਿਕੇ ਵੇਂਦੇ ਆ ਬੱਤੀ ਉਹ ਕੋਸੇ ਦੂਰ ਆ ਮੈਂ ਕਹਿ ਰਿਹਾ ਪਰ ਭਾਜੀ ਰੱਬ ਨਾ ਕਰੇ ਅੱਜ ਤੇ ਚਲੋ ਕਿਸਮਤ ਚੰਗੀ ਹੈ ਪਰ ਆਰ ਦੀ ਬੱਚਿਆਂ ਦੀ ਹੈ ਨਾ ਵੀ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਗਿਆ ਜਦੋਂਾਂ ਘੰਟੇ ਬਾਅਦ ਪਰਿਵਾਰ ਲੱਭ ਗਿਆ ਪੰਜਾਂ ਪਰ ਇਹ ਭੈਣ ਨੇ 5-6 ਘੰਟੇ ਜਿਹੜੇ ਕੱਢੇ ਹੋਣਗੇ ਨਾ ਬੜੇ ਔਖੇ ਕੱਢੇ ਹੋਣਗੇ ਮੈਂ ਤਾਂ ਬਾਹਰ ਆ ਗਿਆ ਮੈਂ ਤਾਂ ਅਚਲਿਕਾ ਜਿਹੜੀਆਂ ਲੱਗੇ ਪਈ ਰੋਂਦੀ ਆ ਘਰ ਛੋਟੀ ਕੁੜੀਆਂ ਨੂੰ ਭੁੱਲ ਗਏ ਦੁੱਖਣਾ ਇਹ ਕਹਿੰਦਾ ਬਾਹਰ ਉਹਨੂੰ ਨਹੀਂ ਚੁੱਕਿਆ ਮੈਨੂੰ ਵੀ ਦੀ ਫੋਨ ਆਉਂਦੇ ਕਈਆਂ ਦੇ ਪਰਿਵਾਰ ਇੱਥੇ ਲੱਭੇ ਨਹੀਂ ਆ ਬੱਚਿਆਂ ਦੇ ਰੋਂਦੀ ਆ ਕਈਆਂ ਲੱਭਦੇ ਨਹੀਂ ਆ ਤੁਸੀਂ ਇੱਕੋ ਰਿਕਵੈਸਟ ਹੈ ਤੁਹਾਡੇ ਅੱਗੇ ਇਹਦਾ ਜਾਂ ਗੁੱਟ ਤੇ ਜਾਂ ਇਹਦਾ ਇੱਥੇ ਠੀਕ ਹੈ ਜੀ ਇਹਦਾ ਨਾਂ ਇਹਦਾ ਨਾਂ ਨਹੀਂ ਇਹਦੇ ਪਿੰਡ ਦਾ ਨਾਂ ਤੇ ਮੋਬਾਈਲ ਨੰਬਰ ਉਹ じゃ ਕੋਈ ਦਿਓ ਆਪਣਾ ਹੀ ਦੇ ਦਿਓ ਚਾਹੀਦਾ ਤੇ ਕੱਲ ਨੂੰ ਇਹ ਬੱਚਾ ਦੁਬਾਰਾ ਇਹ ਸਟਾਪ ਨਾ ਪੁੱਟੇ ਤੇ ਅਸੀਂ ਇਹਨਾਂ ਨੂੰ ਇਹ ਪੁੱਛਦੇ ਮੋਬਾਈਲ ਨੰਬਰ ਜਿਆਦਾ ਕਹਿੰਦੇ ਅਸੀਂ ਕਹੇ ਲੈ ਸ਼ਹਿਰ ਆਈਦਾ ਨਾ ਬੱਚਾ ਪਿੰਡ ਜੋ ਲੰਗ ਦਾ ਕੋ ਫੋਨ ਲਾ ਕੇ ਸਾਨੂੰ ਕਰਦਾ ਕਿ ਪਪਾ ਕਿੱਥੇ ਹੋ ਫੋਨ ਲਾ ਕੇ ਫੋਨ ਕਰਦਾ ਬਾਬਾ ਜੀ ਕਿੱਥੇ ਘਰ ਘਰ ਨਹੀਂ ਆਜ ਕੋਈ ਵੀ ਮੈਂ ਪੁੱਛ ਰਿਹਾ ਨਾ ਪੁੱਤ ਤੇਰੀ ਕਲਾਸ ਕਿਹੜੀ ਹੈ ਤੇਰਾ ਪਿੰਡ ਕਿਹੜਾ ਵਾ ਤੇਰੇ ਮੰਮਾ ਡੈਡ ਦਾ ਨਾਮ ਕੀ ਹੈ ਆ ਬੱਚਾ ਕੇ ਇੱਕੋ ਗੱਲ ਕਹਿ ਰਿਹਾ ਮੈਨੂੰ ਕੁਝ ਨਹੀਂ ਪਤਾ ਇਹ ਉਹ ਕਹੀ ਯਾਰ ਹਾਂ ਉਹ ਦੱਸ ਦੇ ਕਿ ਇਹ ਵੀਡੀਓ ਕਾਲ ਤੇ ਨਹੀਂ ਬੋਲ ਰਿਹਾ ਕੋਈ ਤੇ ਵੀਡੀਓ ਕਾਲ ਕੀਤੀ ਆ ਵੀਡੀਓ ਕਾਲ ਕੀਤੀ ਤੇ ਮੁੱਛਾ ਡ ਵੀ ਕੀ ਲੱਗ ਰਹਾ ਤੇ ਤੇਨੇ ਪੁੱਛ ਨਾ ਪੁੱਛ ਵਾਰ ਵਾਰ ਪੁੱਛੋ ਬੈਂਟ ਡੈਡ ਹੋ ਗਈ ਨਹੀਂ ਹੋਰ ਵੀ ਗੱਲ ਹਾਈਵੇ ਕਿੰਨਾ ਚੱਲਦਾ ਭਾਈ 40 ਕਿਲੋਮੀਟਰ ਦਾ ਸਫ਼ਰ ਕਰਕੇ ਆ ਗਿਆ ਬੱਚਾ ਕਿਤੇ ਉਹਦੇ ਹੱਥ 'ਚ ਆ ਜਾਂਦਾ ਨਾ ਤੇ ਅੱਜ ਮੇਰੇ ਸਾਹਮਣੇ ਲੱਭਣੇ ਨਹੀਂ ਬੱਚਾ ਭਾਈ ਦੇ ਭਰਾ ਹਰੀਕਾ ਨੂੰ ਰਿਸ਼ਤੇਦਾਰੀ ਅਹੀਂ ਰਸੀ ਗੁਪਤਾ ਦੇ ਜੇ ਮੋੜਵਾ ਪਾ ਦੇ ਆ ਵੀ ਚੱਲ ਹੈਲੋ ਬੋਲੀਏ ਕੇਦਰ ਮੇਰੇ ਅਸੀਂ ਮੈਂ ਆਪਣੇ ਪੇਜ ਤੇ ਪਾਈ ਆ ਗਰੁੱਪਾਂ ਚ ਅਸੀਂ ਬੜੀਆਂ ਪਾਈਆਂ ਵਾ ਵੀਰ ਜੀ ਉਹਨਾਂ ਨੇ ਪਾਈਆਂ ਵਾ ਪਹਿਲਾਂ ਤੈਨੂੰ ਕਿੰਨਾ ਪਿਆਰ ਕੀਤਾ ਕਿ ਨੀ ਗੱਲ ਕਰ ਉਹ ਅੱਗੇ ਆਪਾਂ ਕਿੰਨਾ ਚੁੱਕੀ ਹਵਾ ਵੇ ਮੇਰੀ ਆਵੇ ਜੇ ਮੰਮੀ ਰੋਈ ਜਾਂਦੀ ਮੇਰਾ ਮੁੰਡਾ ਇਕੱਲਾ ਸੋਚਦੇ ਖੜਾ ਉੱਥੇ ਮਤਲਬ ਕਹਿੰਦੇ ਆਏ ਹਾਂ ਓਏ ਹਾਟੇ ਕੋ ਸਿਰਪੀੜ ਹੁੰਦਾ ਹੀ ਨਾੜੀ ਦੀਆਂ ਦਵਾਈਆਂ ਪਈਆਂ ਮੈਂ ਡਾਕਟਰ ਦੇ ਘਰ ਆਇਆ ਡਾਕਟਰ ਨੇ ਕਹੇ ਰਣ ਕੇ ਸਿਰਪੀੜ ਹੋਵੇ ਤੇ ਫਾਇਦਾ ਕੀ ਹਿਰ ਤੇਰਾ ਨੇ ਬੱਚੇ ਨਾ ਬਚਾ ਨਾ ਅੱਜ ਨਾ ਆ ਹੈਗਾ ਵਾਜਬ ਡਿਸਟਰਬ ਹੋ ਗਿਆ ਡਿਸਟਰਬ ਹੋ ਗਿਆ ਅੱਜ ਨਾ ਨੇ ਪੈਰ ਅਹੀਂ ਨਾ ਚੱਪਲ ਵੀ ਮੇਰੇ ਤੋਂ ਚੱਪਲ ਮੰਮੀ ਆਪਣੀ ਨਹੀਂ ਪਾ ਗਿਆ ਬੂਟ ਇਹਦੇ ਉੱਥੇ ਰਹਿ ਗਏ ਬੂਟ ਉੱਥੇ ਗੜੇ ਬੂਟਾਂ ਨੂੰ ਵੇ ਵੇਜ ਰੋਈ ਜਾਂਦੀ ਭਰਾ ਇਹ ਬੂਟ ਫੜ ਕੇ ਹੱਥੇ ਨਾਲ ਇਹਨਾਂ سینੇ ਨੂੰ ਲਾਏ ਹੋਏ ਨੇ ਮੈਨੂੰ ਰੋਣਾ ਨਹੀਂ ਸਾਈ ਨੇ ਆ ਗੁੜੀਆ ਕੀ ਬੇਬੀ ਆ ਇਹ ਗੁੜੀਆ ਬੱਚੇ ਕਿਨੇ ਟਾਡੇ ਵਿਚਾਰਾ ਕੱਲਾ ਕਰਾ ਮੁੰਡਾ ਹਣਾ ਤੇ ਰੋਣਾ ਹੀ ਆ ਪੈਣਾ ਤੇ ਕੀ ਕੰਮ ਕਰਦੇ ਭਾਜੀ ਅੱਛਾ ਰਿਕਸ਼ਾ ਇਹ ਦੀਸਾ ਚਲਾਉਂਦੇ ਨਾ ਉਹ ਵਿਚਾਰੇ ਸਹੀ ਗੱਲ ਆ ਵੀਰੇ ਜੇਕਰ ਤੁਸੀਂ ਨਾ ਹੁੰਦੇ ਤੇ ਇਹਨਾਂ ਵਿਚਾਰੇ ਨੇ ਕਿੱਥੇ ਹੋਣੇ ਇਹਨਾਂ ਨੂੰ ਪਤਾ ਹੀ ਨਹੀਂ ਹਨਾ ਭਗਤ ਵਿਚਾਰੇ ਹੈਗੇ ਮੈਨੂੰ ਫੋਨ ਆਇਆ ਇਹਨਾਂ ਦਾ ਕਹਿੰਦੇ ਕਿਸੇ ਨੂੰ ਦੱਸਿਆ ਪਿੰਡ ਪਿੰਡ ਜੀ ਕਿਸੇ ਨੂੰ ਦੱਸਿਆ ਸੀਗਾ ਧੱਕਾ ਹੋ ਗਿਆ ਸਾਰੇ ਲੱਗਣ ਲਿਆ ਸਾਰਾ ਉਹ ਨਾ ਜੇ ਘਰ ਕੇ ਬਾਬੇ ਜੀ ਕਹਿੰਦੇ ਕਿ ਘਰੇ ਚੱਲ ਗਿਆ ਹਣਾ ਵਾ ਅੱਛਾ ਲੱਭ ਲੋਗੇ ਪਰ ਘਰੇ ਵੀ ਤਾਂ ਸੁਣਿਆ ਪਾਈ ਨੂੰ ਨੌਲ ਜੇਗਾ ਦੇਗਾ ਘਰ ਪਹੁੰਚ ਜਾਣਾ ਹੀ ਵੀ ਕਹਿੰਦੇ ਵੀ ਘਰ ਦੇ ਪਹੁੰਚ ਜਾਣਾ ਵੀਰ ਕਹਿੰਦਾ ਪਰ ਗੱਲਾਂ ਕਰਿਆ ਕਰਦਾ ਏ ਫਿੰਡੋ ਸ਼ਹਿਰ ਦਾ ਕੱਲ ਨੂੰ ਹੁੰਦਾ ਸਾਈਕਲ ਤੇ ਪਰ ਵੀਰੇ ਹੁਣ ਬੱਚਾ ਡਿਸਟਰਬ ਜੇ ਜੇਕਰ ਤੁਸੀਂ ਇਹਦਾ ਨਾਂ ਨੂੰ ਨਾਂ ਲਿਖਿਆ ਕੱਲ ਨੂੰ ਫੇਰ ਸਟਾਪੇ ਕੋਟ ਸਾਧਾਰੇ ਮੇਰੀ ਗੱਲ ਯਾਦ ਰੱਖਿਓ ਬਿਲਕੁਲ ਤੇ ਤੂੰ ਹੈਗਾ ਵੀ ਕੱਲਾ ਨਾ ਤਰੇ ਉੱਥੇ ਆਣ ਨਾ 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 ਜੱਟ ਇਹ ਕੰਮ ਇਹਨਾਂ ਨੂੰ ਤੁਸੀਂ ਕਰ ਦਿਓ ਕੰਮ ਫਿਰ ਇਹ ਟੈਟੂ ਵਾਲੇ ਤੋਂ ਚੱਲ ਜਿਓ ਤੇ ਇਹ ਤੋਂ ਬਸ ਇਹਦਾ ਨਾਂ ਨੂੰ ਕਰਵਾ ਲਿਓ ਨਹੀਂ ਕਰਵਾਉਣ ਨੂੰ ਕੀ ਚੱਕਰ ਨਹੀਂ ਯਾਰ ਗੱਲ ਸੁਣ ਜੱਗੇ ਇਹਦੇ ਥੋੜੀ ਕੁਝ ਬਾਬਾ ਜੀ ਪੜਾਣਾ ਨਹੀਂ ਹੈਂ ਕਿੱਥੇ ਜਾਣਾ ਹੈ ਨਾ ਜਾਣਾ ਤੇ ਘਰੇ ਜਾਣਾ ਵਾ ਕਿੱਥੇ ਜਾਣਾ ਦੱਸ ਕਿੱਥੇ ਰਹਿਣਾ ਦੱਸ ਲੈ ਸਾਡੇ ਸਾਹਮਣੇ ਲਾ ਦੇ ਕੇ ਹੈ ਘਰ ਕਿੱਥੇ ਤੇਰਾ ਸਾਡੇ ਦੱਸੇ ਗਿਆ ਤੇ ਖਾਣਾ ਨਹੀਂ ਇੱਥੇ ਰਹਿੰਦੇ ਮੇਰੇ ਬਾਬਾ ਜੀ ਉਹ ਰਹਿ ਗਏ ਉਹ ਬਾਬੇ ਬਹੁਤ ਵਧੀਆ ਬੰਦੇ ਆ ਇਹ ਜਾਣਦਾ ਦੇਦਾ ਘਰ ਦਾ ਘਰ ਜਾਣੂ ਇਹ ਜਾਣ ਕੇ ਗਿਆ ਬ੍ਰੇਡਾ ਇਹ ਕੌਣ ਆ ਉਹ ਕੌਣ ਆ ਆਹ ਕੌਣ ਆ ਆਹ ਕੌਣ ਆ ਕੌਣ ਆ ਮਮਾ ਆਹ ਕੌਣ ਆਹ ਕੌਣ ਇਹਦਾ ਕੀ ਨਾਂ ਰੱਖਿਆ ਜੇ ਲੱਗੇ ਤੱਕ ਕੀ ਨਾਂ ਰੱਖਿਆ ਰੱਖ ਬੂੜਾ ਆਪਣੇ ਕਿਉਂ ਨਹੀਂ ਬੋਲਿਆ ਮੱਚਾ ਮਾਰ ਸਦੇਸਾ ਗਾ ਰਿਹਾ ਵੀ ਇਤਨੀ ਖੁਸ਼ੀ ਦਾ ਦਿਨ ਸੀ ਬਰਥਡੇ ਸੀ ਤੇ ਵਧੀਆ ਦਿਨ ਚ ਲੋਕਾਂ ਨਾਲ ਮੇਲ ਹੋਇਆ ਮਾਂ ਨੂੰ ਬੱਚਾ ਮਿਲਿਆ ਬੜੀ ਬੜਾਪਨ ਨੂੰ ਖਟਿਆ ਜਿੰਨਾ ਇਹ ਬੜਾ ਵੱਡਾ ਕੰਮ ਹੁੰਦਾ ਵੀ ਮੇਲ ਹੋਇਆ ਮਾਂ ਨਾਲ ਚਲੋ ਕੋਈ ਨਹੀਂ ਪਤਾ ਆ ਚਲਿਏ ਫਿਰ ਆਪਾਂ ਹੈਨਾ ਇਹ ਜਿਹੜੀ ਬਰਾਹੀ ਨਾ ਮੇਰੇ ਮੇਰੀ ਮੰਮੀ ਵੀ ਨਹੀਂ ਹੈਗੀ ਨਾ ਮੇਰੇ ਡੈਡੀ ਹੈਗਾ ਮੈਂ ਤਾਂ ਵੇਖਿਆ ਨਹੀਂ ਨਿੱਦ ਕਰ ਮੈਂ ਕੋਲੇ ਵੇਖਿਆ ਘਰ ਵਧੀਆ ਸਾਡੇ ਕੱਚੇ ਆ ਜੀ ਮਾਪਿਓ ਭਾਜੀ ਮਾਪਿਓ ਮਾਪੇ ਹੁੰਦਾ ਸਾਡੇ ਪੁੱਤਰ ਰਿਸ਼ਤੇਦਾਰੀ ਇਹ ਬੀਬੀ ਦੇ ਬਾਹਰ ਦਾ ਕੰਮ ਨਹੀਂ ਆ ਉਦੋਂ ਮੈਨੂੰ ਉਹਨਾਂ ਦੇ ਬੁਣ ਕਿਤਾਂਦਾ ਮੇਰੇ ਯਾਰ ਕਾਚਾ ਫਿਕਰਨਾ ਕਰ ਕੋਈ ਜਦੋਂ ਮੈਂ ਤਾਂ ਫੋਨ ਕਰਤਾ ਭਾਜੀ ਉਹਨਾਂ ਨੂੰ ਪਿਆਰ ਕਰਦੇ ਆ ਇਹ ਆਉਂਦੇ ਟਿੰਗਣ ਡੀ ਆ ਵੇ ਜਲੋ ਇਹਨਾ ਮਾਲ ਦਾ ਵੇਖ ਲਿਆ ਨਾ ਇਹ ਲੈਣਾ ਦਾ ਆ ਧੰਨਵਾਦ ਮੈਂ ਕਰਦਾ ਸਿੰਘ ਸਾਹਿਬ ਜੀ ਹੋਣਾਂ ਦਾ ਵੀ ਵੀਰ ਜੀ ਹੋਣਾਂ ਦਾ ਵੀ ਵੀ ਚਲੋ ਇਹਨਾਂ ਨੇ ਤੁਹਾਡੀ ਇੱਕ ਫੋਨ ਤੇ ਹਨਾ ਦੁੱਖ ਲਗਾ ਤੇ ਆਏ ਨਾਲ ਤੁਹਾਡੀ ਕੋਈ ਬਦਲ ਕੋਈ ਹੈਗੀ ਕਿ ਆ ਦੇ ਕੋਈ ਮਰ ਜਣਾ ਨਹੀਂ ਭਾਈ ਜੀ ਇਹ ਮਰ ਜਣਾ ਨਹੀਂ ਹਾਨੂੰ ਪਤਾ ਇਹਨਾਂ ਨੂੰ ਟੈਗ ਲੱਗੇ ਹੋਇਆ ਵਾ ਇਹਨਾਂ ਦੇ ਪਾਸਾ ਸਾਰਾ ਖਲੋ ਗਿਆ ਮੇਰੇ ਹੀ ਕਸਟਮਰ ਸਭ ਤੋਂ ਫੇਰਨਾ ਗਾ ਗਈ ਮੇਰੇ ਉੱਤੋਂ ਪਿਆਰ ਪਿਆ ਇਹਨਾਂ ਨੂੰ ਟੈਗ ਹੋ ਗਿਆ ਨਾ ਇਹਨਾਂ ਕੋਈ ਸੰਭਲ ਵਾਲਾ ਉਸ ਤੋਂ ਬਾਅਦ ਇਹਨਾਂ ਨੂੰ ਮੁਰਗੇ ਦਵਾਈਆਂ ਚੱਲੀਆਂ ਫਿਰ ਰੱਖਿਆ ਪਾ ਕੇ ਦਿੱਤਾ ਹੁਣ ਇਹ ਵੀ ਇਹ ਨਹੀਂ ਦੱਸਦੇ ਪਏ ਵੀ ਦਵਾਈ ਬੁੱਟੀ ਵੀ ਇਹ ਵੀ ਨਹੀਂ ਸੇਵਾ ਕਰਦੇ ਲੋ ਵੀ ਪੰਜੋ ਪਾਣੀ ਇਹੋ ਜਿਹੇ ਸਾਰੇ ਅਸੀਂ ਚੁੱਕੇ ਆ ਵੀਰ ਇਹ ਇਹ ਸੇਵਾ ਵਾ ਨਹੀਂ ਨਹੀਂ ਕੋਈ ਹੋਰ ਰਹੇ ਕਿਹੜਾ ਭਲਾ ਹੋ ਜੀ ਉਸ ਤੋਂ ਵੱਡੀ ਵੀ ਨਹੀਂ ਉਹਦਾ ਹਫਸਲਾ ਹੀ ਰਹੀ ਅਰਾ ਲੱਗੇ ਜਾਂਦੇ ਚੱਲ ਜੇ ਰੱਖਣਾ ਕਿਹਨਾ ਵੀ ਦੀ ਆਪਣਾ ਮੇਰਾ ਵੀ ਠੀਕ ਹੈ ਗगन ਦੁਕਾਨ ਕਿਤੇ ਗੁਰੂ ਬਾਜ਼ਾਰ ਚ ਹਾਂ ਨਹੀਂ ਜੀ ਵਧੀਆ ਕੰਮ ਕੀਤਾ ਇਹ ਅਪਰੀਸ਼ੀਏਟ ਵੀ ਕਰਨਾ ਚਾਹੀਦਾ ਵਾ